ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਮਾੜੀ ਘਟਨਾ ਵਾਪਰੀ। ਕਲਕੱਤਾ ਦੇ ਇੱਕ ਡਾਕਟਰ, ਜਿਹੜੀ ਆਪ ਇੱਕ ਡਿਊਟੀ ਤੇ ਸੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ, ਉਸ ਦੇ ਨਾਲ ਬਹੁਤ ਹੀ ਘਿਨਾਉਣਾ ਜੁਰਮ ਕਿਸੇ ਨੇ ਕੀਤਾ ਅਤੇ ਡਾਕਟਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਬੜੀ ਸੈਕਸ਼ੂਅਲੀ ਅਬਿਊਜ਼ ਕਰਕੇ ਉਹਨਾਂ ਨਾਲ ਇਹ ਜੋ ਘਟਨਾ ਵਾਪਰੀ ਆ, ਇਹ ਸਾਡੇ ਸਮਾਜ ਤੇ ਬਹੁਤ ਵੱਡਾ ਕਲੰਕ ਆ। ਉਹਦੀ ਸ਼ਰਧਾ ਤੇ ਸ਼ਰਧਾਂਜਲੀ ਦੇਣ ਲਈ ਆ ਸਾਰੇ ਇੱਥੇ ਇਕੱਠੇ ਹੋਏ ਸੀ ਤੇ ਕੈਂਡਲ ਮਾਰਚ ਕੱਢਿਆ ਗਿਆ। ਪਰ ਸੋਚਣ ਵਾਲੀ ਗੱਲ ਇਹ ਆ ਵੀ ਅੱਜ ਸਾਡੀਆਂ ਧੀਆਂ ਭੈਣਾਂ ਆਮ ਜਿਹੜੇ ਜਨ ਜੀਵਨ ਦੇ ਵਿੱਚ ਸੁਰੱਖਿਅਤ ਨਹੀਂ, ਜਿਹੜੇ ਲੋਕ ਲੋਕਾਂ ਦੀ ਜਾਨ ਬਚਾਉਂਦੇ ਉਹਨਾਂ ਦੀ ਆਪ ਜਾਨ ਸੁਰੱਖਿਅਤ ਨਹੀਂ। ਸੋ ਆਪਾਂ ਨੂੰ ਆਹ ਸੋਚਣਾ ਪਊਗਾ, ਸਮੁੱਚੇ ਹਿੰਦੁਸਤਾਨ ਦੇ ਵਿੱਚ ਚਾਹੇ ਸਰਕਾਰਾਂ ਜਿਹੜੀਆਂ ਮਰਜ਼ੀ ਹੋਣ, ਪਰ ਆਪਾਂ ਨੂੰ ਕੁਝ ਅਜਿਹੇ ਕਾਨੂੰਨ ਬਣਾਉਣੇ ਪੈਣਗੇ ਵੀ ਜਿਹਦੇ ਵਿੱਚ ਸਾਡੀਆਂ ਧੀਆਂ ਭੈਣਾਂ ਸੁਰੱਖਿਅਤ ਮਹਿਸੂਸ ਕਰਨ। ਉਹ ਇੱਕ ਸਮਾਜ ਦਾ ਹਿੱਸਾ ਨੇ ਤੇ ਜੇ ਮੈਂ ਕਹਾਂ ਅੱਜ ਦੀ ਘੜੀ ਉਹ ਮੁੰਡਿਆਂ ਤੋਂ ਕਿਤੇ ਅੱਗੇ ਨੇ। ਸੋ ਇੱਕ ਬਹੁਤ ਹੀ ਮਾੜੀ ਘਟਨਾ ਹਿੰਦੁਸਤਾਨ 'ਚ ਵਾਪਰੀ ਹੈ, ਜਿਹਦੇ ਕਰਕੇ ਸਾਰਾ ਹਿੰਦੁਸਤਾਨ ਦਾ ਸਿਰ ਸ਼ਰਮ ਨਾਲ ਨੀਵਾਂ ਹੋਇਆ।
ਫੇਲੀਅਰ ਕਿੱਥੇ ਦੇ ਰਿਹਾ ਜੀ, ਡਿਲੇ ਹੋ ਰਿਹਾ ਜਿਹੜਾ ਅਹ, ਇਹ ਕੇਸ?
ਦੇਖੋ, ਇਹਦੇ ਵਿੱਚ ਇੱਕ ਮੈਂ ਕਹੂੰਗਾ ਵੀ ਜਿਹੜਾ ਆਪਸੀ ਕੋਆਰਡੀਨੇਸ਼ਨ ਆ ਸਰਕਾਰਾਂ ਦਾ, ਉਹ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ ਇਸ ਕੰਮ ਲਈ। ਸਗੋਂ ਅਜਿਹੇ ਕੰਮਾਂ ਦੇ ਲਈ ਕਾਨੂੰਨ ਇੰਨੇ ਸਖਤ ਹੋਣੇ ਚਾਹੀਦੇ ਆ ਵੀ ਜਿਹੜਾ, ਦੇਖੋ, ਡਾਕਟਰ ਇੱਕ ਬਹੁਤ ਹੀ ਇੱਕ ਵ- ਵਧੀਆ ਪੋਸਟ ਆ ਤੇ ਬੜੀ ਰਿਸਪੈਕਟਫੁਲ ਪੋਸਟ ਆ, ਤੇ ਉਸ ਦੇ ਡਾਕਟਰ ਦੇ ਉੱਤੇ ਅਜਿਹਾ ਕੰਮ ਹੋ ਜਾਵੇ ਤਾਂ ਅੱਗੇ ਤੋਂ ਕੌਣ ਅੱਗੇ ਆਊਗਾ? ਤੇ ਦੂਸਰੀ ਗੱਲ ਹੈ, ਜਿਹੜੀਆਂ ਸਰਕਾਰਾਂ ਦਾ ਜਿਹੜੇ ਪ੍ਰਸ਼ਾਸਨ ਇਹਦੀ ਡਿਲੇ ਕਰ ਰਿਹਾ ਤਾਂ ਉਹਨਾਂ ਨੂੰ ਵੀ ਕਸੂਰਵਾਰ, ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਨਾ ਚਾਹੀਦਾ। ਪਰ ਅੱਜ ਜੋ ਮੈਂ ਬਾਰ-ਬਾਰ ਕਹਿ ਰਿਹਾ ਵੀ ਅੱਜ ਸ਼ਰਮਸਾਰ ਪੂਰਾ ਹਿੰਦੁਸਤਾਨ ਆ, ਕੇਵਲ ਕਲਕੱਤਾ ਜਾਂ ਉੱਥੇ ਦੇ ਪ੍ਰਸ਼ਾਸਨ ਜਾਂ ਉੱਥੇ ਦੀਆਂ ਸਰਕਾਰਾਂ ਨਹੀਂ, ਸਾਨੂੰ ਆਪਣੀ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ, ਕਿਉਂਕਿ ਇਹ ਅਜਿਹੀਆਂ ਘਟਨਾਵਾਂ ਹਰੇਕ ਸਟੇਟ, ਹਰੇਕ ਸੂਬੇ, ਹਰੇਕ ਸ਼ਹਿਰ ਦੇ ਵਿੱਚ ਆਪਾਂ ਹਰ ਰੋਜ਼ ਸੁਣਦੇ ਹਾਂ, ਅਖਬਾਰਾਂ 'ਚ ਦੇਖਦੇ ਹਾਂ। ਸੋ ਇਹ ਤੇ ਸਖਤ ਕਾਨੂੰਨ ਬਣਾਉਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ। ਜੀ, ਅਸੀਂ ਪੰਦਰਾਂ ਅਗਸਤ ਨੂੰ ਆਜ਼ਾਦੀ ਮਨਾ ਕੇ ਹਟੇ ਹਾਂ, ਪਰ ਆਜ਼ਾਦੀ ਨਹੀਂ ਹੈ, ਮੈਂ ਇਹਨੂੰ ਬਰਬਾਦੀ ਮੰਨੂਗਾ, ਕਿਉਂਕਿ ਸਾਡੇ ਦੇਸ਼ ਨੇ ਕੋਈ ਕਾਨੂੰਨ ਨਹੀਂ ਬਣਾਇਆ। ਇੱਕ ਡਾਕਟਰ ਨਾਲ, ਜਿਹੜੇ ਸਾਡੀ ਸਿਹਤ ਲਈ ਦਿਨ ਰਾਤ ਇੱਕ ਕਰਦੇ ਨੇ, ਸਾਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਨੇ, ਸਾਨੂੰ ਬਹੁਤ ਅ, ਤੰਦਰੁਸਤ ਰੱਖਣਾ ਚਾਹੁੰਦੇ ਨੇ, ਅੱਜ ਉਸ ਭੈਣ ਨਾਲ ਹੋਇਆ। ਇੱਕ ਤਿੰਨ ਸਾਲ ਦੀ ਬੱਚੀ ਆ, ਇੱਧਰ ਆ ਦੇਖੋ ਜੀ, ਤਿੰਨ ਸਾਲ ਦੀ ਬੱਚੀ ਨਾਲ ਹੋਇਆ। ਸਿਰਫ ਉਹ ਗੋਦ ਖੇਲਦੀ ਹੋਊਗੀ ਵਿਚਾਰੀ ਧੀ। ਕਿੱਥੇ ਨੇ ਸਰਕਾਰਾਂ? ਕਿੱਥੇ ਬੀਜੇਪੀ ਦੀ ਸਰਕਾਰ? ਕਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ? ਕਿਉਂ ਨਹੀਂ ਕਾਨੂੰਨ ਬਣਾਉਂਦੇ? ਕਿਉਂ ਸਾਨੂੰ ਇਹ ਮਾਰਨਾ ਚਾਹੁੰਦੇ ਨੇ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਵਕਤ ਇੱਕ ਧੀ ਨਾਲ ਹੋਇਆ ਸੀ ਤੇ ਉਹ ਬੰਦਾ ਬਿਲਕੁਲ ਵੱਢਿਆ ਸੀ ਮਹਾਂਪੁਰਖਾਂ ਨੇ, ਤੇ ਮੁੜ ਕੇ ਕੋਈ ਰੇਪ ਨਹੀਂ ਸੀ ਹੋਇਆ। ਇਹੋ ਜਿਹੇ ਕਾਨੂੰਨ ਬਣਾ ਦਿਓ ਕਿ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨਾਲ ਇਹੋ ਜਿਹਾ ਕੁਝ ਨਾ ਹੋਵੇ। ਮੈਂ ਅੰਤ ਵਿੱਚ ਕਹਿਣਾ ਕਿ ਸੁੱਤੀਓ ਸਰਕਾਰੋ, ਜਾਗ ਪੋ। ਇਹਨਾਂ ਲੋਕਾਂ ਦੀਆਂ ਵੋਟਾਂ ਨਾਲ ਬਣੇ ਹੋਏ ਹੋ, ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ। ਜੇ ਅੱਜ ਅਸੀਂ ਕਹਿੰਦੇ ਸਾਡੇ ਬੱਚੇ ਬਾਹਰ ਜਾਂਦੇ ਨੇ, ਸਾਡੇ ਬੱਚੇ ਬਾਹਰ ਜਾਂਦੇ ਨੇ, ਸੁਰੱਖਿਅਤ ਨਹੀਂ ਗੇ ਅਸੀਂ? ਸਾਡੀਆਂ ਬੱਚੀਆਂ ਸੁਰੱਖਿਅਤ ਨਹੀਂ, ਸਾਡਾ ਪਰਿਵਾਰ ਸੁਰੱਖਿਅਤ ਨਹੀਂਗਾ।
ਮੈਂ ਡਾਕਟਰ ਸੰਦੀਪ ਸਿੰਘ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ
ਜਿਹੜਾ ਜੇ ਕੈਂਡਲ ਮਾਰਚ ਅਸੀਂ ਡਾਕਟਰਸ ਦੇ ਲਈ ਕੱਢਿਆ ਹੈ, ਬਹੁਤ ਜ਼ਿਆਦਾ ਸਮਾਜ ਲਈ ਬਹੁਤ ਘਿਨਾਉਣੀ ਹਰਕਤ ਹੈ ਇਹ। ਤੇ ਜਿਹੜੇ ਕੁੜੀ ਦੇ ਪਿਤਾ ਸੀਗੇ, ਉਹ ਵੀ ਵਿਚਾਰੇ ਯੂਨੀਫਾਰਮਸ ਵੇਚ-ਵੇਚ ਕੇ ਉਹਨਾਂ ਨੇ ਇੱਥੇ ਤੱਕ ਉਹਨੂੰ ਵਿਚਾਰੀ ਨੂੰ ਬਚਾਇਆ ਸੀ। ਉਹਨਾਂ ਦੇ ਬਹੁਤ ਸੁਪਨੇ ਸੀਗੇ। ਤੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਜਿਹੜੇ ਇਹੋ ਜਿਹੇ ਹੋ ਰਹੇ ਨੇ ਕੰਮ, ਇਹਨਾਂ ਨੂੰ ਨਾ- ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਅੱਗੇ ਨੂੰ ਇਹੋ ਜਿਹਾ ਕੋਈ ਕਾਂਡ ਨਾ ਹੋਵੇ।
Public lab Samrala, lab association Punjab chairperson. ਮੈਂ ਇੱਕ ਰਿਕੁਐਸਟ ਕਰਦੀ ਹਾਂ, ਮੈਂ ਵੀ ਇੱਕ ਕੁੜੀ ਹਾਂ, ਮੇਰੇ ਕੋਲ ਕਾਫੀ ਸਾਰੀਆਂ ਟ੍ਰੇਨੀ ਕੁੜੀਆਂ ਕੰਮ ਕਰਕੇ ਜਾਂਦੀਆਂ ਨੇ, ਵੀ ਉਹਨਾਂ ਨੂੰ ਅਸੀਂ ਇੰਨਾ ਕੁ ਰਿਸਪੌਂਸਿਬਿਲਟੀ ਚੱਕਣਾ ਚਾਹੁੰਦੇ ਹਾਂ ਵੀ ਉਹਨਾਂ ਦੇ ਘਰ ਜਾਣ ਤੱਕ ਉਹ ਸਾਨੂੰ ਮੈਸੇਜ ਆਵੇ ਕਿ ਉਹ ਸੇਫ ਚੱਲੀਆਂ ਗਈਆਂ। ਵੀ ਇਹ ਬਹੁਤ ਦੁਖਦਾਈ ਘਟਨਾ ਆ ਕਿ ਜਿਹੜੀ ਵਾਪਰੀ ਹੈ, ਕਿਸੇ ਨਾਲ ਵੀ ਹੋ ਸਕਦਾ। ਸੋ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਇਨਸਾਫ ਦਿਵਾਇਆ ਜਾਵੇ। ਸਰਕਾਰ ਜਿਹੜੀ ਮਰਜ਼ੀ ਹੋਵੇ, ਪਰ ਮਤਲਬ ਕੁੜੀਆਂ ਦਾ ਜਿਹੜਾ ਦਾਇਰਾ ਉਹ ਸਾਰੀਆਂ ਸਰਕਾਰਾਂ ਦੇ ਵਿੱਚ ਇੱਕੋ ਜਿਹਾ ਚਾਹੀਦਾ, ਤਾਂ ਕਿ ਉਹ ਫਰੰਟ ਫੀਲਡ ਤੇ ਆ ਕੇ ਸਾਰੇ ਆਪਣੇ ਵਰਕ ਨੂੰ ਜਿਹੜਾ ਵਧੀਆ ਬਣਾ ਸਕਣ ਤੇ ਲੋਕਾਂ ਦੀ ਸੇਵਾ ਕਰ ਸਕਣ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।